ਪੰਜਾਬੀ ਵਰਣਮਾਲਾ ਦੀ ਪੰਜਵੀਂ ਟੋਲੀ ਭਾਵ ਤਵਰਗ ਟੋਲੀ ਦਾ ਪਹਿਲਾ ਵਰਣ ਹੁੰਦਾ ਹੈ ਤੱਤਾ। ਤੱਤਾ, ਤੱਤਾ, ਤੱਤਾ ਤੋਤਾ, ਤੱਤਾ ਤੋਤਾ। ਲਿਖਣ ਲੱਗਿਆਂ ਇਹ ਬਿਲਕੁਲ ਅੰਗਰੇਜ਼ੀ ਦੇ ਅੰਕ ਤਿੰਨ ਵਰਗਾ ਹੁੰਦਾ ਹੈ। ਦੂਜਾ ਵਰਣ ਹੈ ਥੱਥਾ, ਥੱਥਾ, ਥੱਥਾ ਥੈਲਾ, ਥੱਥਾ ਥੈਲਾ। ਲਿਖਣ ਲੱਗਿਆਂ ਤੁਸੀਂ ਇਹਨੂੰ ਬਹੁਤ ਹੀ ਆਸਾਨੀ ਨਾਲ ਲਿਖ ਸਕਦੇ ਹੋ। ਅਗਲਾ ਵਰਣ ਹੈ ਦੱਦਾ, ਦੱਦਾ, ਦੱਦਾ ਦਵਾਤ, ਦੱਦਾ ਦਵਾਤ। ਜਿਵੇਂ ਆਪਾਂ ਪਿਛਲੀ ਟੋਲੀ ਵਿੱਚ ਢੱਡਾ ਲਿਖਿਆ ਸੀ, ਇਹ ਉਹਦਾ ਥੋੜਾ ਜਿਹਾ ਸਰਲ ਰੂਪ ਹੈ। ਸੋ ਦੱਦੇ ਨੂੰ ਤੁਸੀਂ ਆਸਾਨੀ ਨਾਲ ਲਿਖ ਸਕਦੇ ਹੋ। ਅਗਲਾ ਵਰਣ ਹੈ ਧੱਦਾ, ਧੱਦਾ, ਧੱਦਾ ਧਾਗਾ, ਧੱਦਾ ਧਾਗਾ। ਹਿੰਦੀ ਦੇ ਅੱਖਰ ਯ ਵਾਂਗੂ ਇਹ ਪਾਇਆ ਜਾਂਦਾ ਹੈ, ਪਰ ਚੇਤੇ ਰੱਖੋ ਕਿ ਇਹ ਧਾਗਾ ਨਹੀਂ ਹੈ, ਇਹ ਹੈ ਧਾਗਾ। ਪੰਜਾਬੀ ਵਿੱਚ ਇਹਨੂੰ ਧੱਦਾ ਆਖਿਆ ਜਾਂਦਾ ਹੈ। ਸੋ ਧਾਗਾ। ਅਖੀਰਲਾ ਅੱਖਰ ਹੈ ਨੰਨਾ, ਨੰਨਾ, ਨੰਨਾ ਨਲਕਾ, ਨੰਨਾ ਨਲਕਾ। ਨੰਨੇ ਨੂੰ ਪਾਉਣਾ ਬਹੁਤ ਆਸਾਨ ਹੈ। ਜਿਵੇਂ ਤੁਸੀਂ ਠੱਠੇ ਨੂੰ ਪਾਇਆ ਸੀ, ਇਹ ਬਿਲਕੁਲ ਉਸੇ ਤਰੀਕੇ ਨਾਲ ਹੀ ਪੈਂਦਾ ਹੈ, ਪਰ ਜਿਹੜਾ ਇਹਦਾ ਥੱਲੇ ਵਾਲਾ ਚੱਕਰ ਹੈ, ਇਹਨੂੰ ਆਪਾਂ ਪੂਰਾ ਨਹੀਂ ਕਰਦੇ ਹਾਂ। ਨੰਨਾ ਇੱਕ ਅਨੁਨਾਸਿਕ ਅੱਖਰ ਹੈ ਅਤੇ ਇਹਨੂੰ ਬੋਲਣ ਵੇਲੇ ਆਵਾਜ਼ ਨੱਕ ਵਿੱਚੋਂ ਆਉਂਦੀ ਹੈ। ਸੋ ਤਵਰਗ ਟੋਲੀ ਦੇ ਪੰਜੇ ਵਰਣ ਹੋਏ ਤੱਤਾ, ਥੱਥਾ, ਦੱਦਾ, ਧੱਦਾ, ਨੰਨਾ।